ਔਰ ਛੇ ਭੈਣਾਂ ਦਾ ਭਰਾ ਹੈ। ਇਹ ਕਿਸਾਨੀ, ਜਵਾਨੀ, ਅਜ਼ਮਤ, ਸਨਅਤ, ਪੌਣ, ਪਾਣੀ, ਧਰਤੀ, ਸੁਰੱਖਿਆ, ਹੋਂਦ ਬਚਾਉਣ ਲਈ ਮੈਂ ਮਰ ਮਿਟਣਾ ਹੈ। ਤੇ ਜੇ ਉਹਨੇ ਮਰ ਮਿਟਣਾ ਤੇ ਤੁਸੀਂ ਘਰਾਂ 'ਚ ਬੈਠੇ ਤਮਾਸ਼ਾ ਵੇਖਦੇ ਹੋ? ਤੁਸੀਂ ਕੀ ਕਰਦੇ ਹੋ ਘਰਾਂ 'ਚ ਬੈਠੇ? ਮਰਨ ਤੇ ਜਾਓਗੇ, ਭੋਗ ਤੇ ਜਾਓਗੇ, ਤੇ ਕਿਹੜਾ ਮੂੰਹ ਲੈ ਕੇ ਜਾਓਗੇ ਤੇ ਕਿਹੜੇ ਸ਼ਬਦ ਭੋਗ ਤੇ ਆਖੋਗੇ? ਮਰ ਨਹੀਂ ਜਾਓਗੇ ਤੁਸੀਂ? ਤੁਹਾਡੀਆਂ ਡੱਲੇਵਾਲ ਸਾਹਿਬ ਦਾ ਸਾਥ ਨਾ ਦਿੱਤਾ, ਮਰਨ ਤੋਂ ਬਾਅਦ ਤੁਸੀਂ ਵੀ ਜਿਉਂਦਾ ਲਾਸ਼ਾਂ ਬਣ ਕੇ ਰਹਿ ਜਾਓਗੇ। ਪੁੱਛਣਾ ਨਹੀਂ ਕਿਸੇ ਨੇ, ਪਰ ਡੱਲੇਵਾਲ ਮਰਦ ਬਣ ਕੇ ਮਰੂ, ਤੁਸੀਂ ਲਾਸ਼ਾਂ ਬਣ ਕੇ ਮਰੋਗੇ। ਅੱਜ ਜੇ ਸਾਥ ਨਾ ਦਿੱਤਾ, ਡੱਲੇਵਾਲ ਨੂੰ ਚਾਰ ਮੋਢਿਆਂ ਦੀ ਲੋੜ ਨਹੀਂ ਪੈਣੀ, ਇਹ ਮਰਦ ਬਣ ਕੇ ਜਾਊ। ਪਰ ਜਿਹੜੇ ਸਾਥ ਨਹੀਂ ਦੇਣਗੇ, ਘਰੇ ਹੀ ਨੁਕਸ ਬਿੰਦੀਆਂ ਕੱਢ ਰਹੇ ਨੇ, ਇਹਨਾਂ ਲੋਕਾਂ ਨੂੰ ਮੁਰਦੇ ਬਣ ਕੇ ਜਾਣਾ ਪਊ ਤੇ ਮੋਢਿਆਂ ਦੀ ਲੋੜ ਵੀ ਪਊ, ਕਿਉਂਕਿ ਮੁਰਦੇ ਚੁੱਕਣੇ ਪੈਂਦੇ ਆ। ਮਰਦ ਨਹੀਂ, ਮਰਦ ਤਾਂ ਖੁਦ ਮੋਢਾ ਬਣ ਕੇ ਜਾਂਦੇ ਆ। ਕੀ ਫਾਇਦਾ ਹੋਊ ਮਰਨ ਤੋਂ ਬਾਅਦ? ਉਸ ਤੋਂ ਬਾਅਦ ਬਹੁਤ ਸਾਰੇ ਵੀਰ ਇੱਥੇ ਆਏ ਤੇ ਜਿੰਨੇ ਆਏ ਤੇ ਜਿੰਨਿਆਂ ਨੇ ਹਾਜ਼ਰੀ ਲਵਾਈ, ਮੈਂ ਉਹਨਾਂ ਲਈ ਅਰਦਾਸ ਕਰਦਾ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਸਿਹਤਯਾਬੀ ਬਖਸ਼ਣ ਭਾਈ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ, ਔਰ ਕਿਸਾਨ ਜਥੇਬੰਦੀਆਂ ਦੀ ਏਕਤਾ ਦੀ ਅਰਦਾਸ ਕਰਦਾ ਹਾਂ। ਤਕੜੇ ਹੋ ਜਾਓ, ਇੰਨਾ ਕੁ ਹੱਲਾ ਮਾਰ ਦਿਓ, ਤੁਹਾਡੇ ਇਕੱਠ ਡੱਲੇਵਾਲ ਦੇ ਸਾਹਾਂ ਦੇ ਸਾਹ ਬਣ ਜਾਣ ਤੇ ਮੋਦੀ ਸਰਕਾਰ ਦੇ ਸਾਹ ਬੰਦ ਕਰਕੇ ਰੱਖ ਦੇਣ।
ਬੋਲੇ ਸੋ ਨਿਹਾਲ।
ਇਹ ਤਾਂ ਜਾ ਕੇ ਤੁਹਾਡੇ ਮੋਰਚੇ ਫਤਿਹ ਹੋਣਗੇ, ਤੁਹਾਡੀ ਫਤਿਹ ਨੂੰ ਕੋਈ ਰੋਕ ਨਹੀਂ ਸਕੂਗਾ। ਗੁਰੂ ਰਹਿਮਤ ਕਰਨ। ਅੱਜ ਇਹ ਵੀ ਬੇਨਤੀ ਕਰਦਾ ਏ, ਜਿਹੜੇ ਘਰਾਂ 'ਚ ਬੈਠੇ ਨੇ, ਉਹ ਘਰਾਂ 'ਚ ਕਿਸਾਨੀ ਦੇ ਝੰਡੇ ਜ਼ਰੂਰ ਲਾਉਣ। ਮੈਂ ਵੀ ਆਪਣੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ, ਜਥੇਬੰਦੀ ਨੂੰ, ਸਿੱਖ ਸੰਗਤਾਂ ਨੂੰ, ਸਿੱਖ ਪੰਥ ਨੂੰ, ਇਹ ਕਰਤਾਰਪੁਰ ਦੀ ਲੜਾਈ ਭਾਈ ਬਾਬੇ ਨੇ ਖੇਤੀ ਕਰਕੇ ਦਿੱਤੀ ਹੈ ਤੁਹਾਨੂੰ। ਕਿਸਾਨ ਹੈ ਤੁਹਾਡਾ ਬਾਬਾ ਧੰਨ ਗੁਰੂ ਨਾਨਕ ਸਾਹਿਬ।
ਹਰ ਮੋਬਾਈਲ ਦੇ ਉੱਤੇ ਤੁਹਾਡੀ ਸਟੇਟਸ ਜਿਹੜੇ ਲੱਗੇ ਨੇ, ਉਹ ਕਿਸਾਨੀ ਸੰਘਰਸ਼ ਦੇ ਫਤਿਹ ਦੇ ਹੋਣ, ਤੁਹਾਡੇ ਘਰਾਂ 'ਚ ਝੰਡੇ ਨਿਸ਼ਾਨ ਉਹ ਹੋਣ। ਔਰ ਦੱਸ ਦਿਓ, ਤੁਸੀਂ ਭਾਵੇਂ ਇਹਨਾਂ ਦਿਨਾਂ ਦੇ ਵਿੱਚ ਜਾਣ ਬੁੱਝ ਕੇ ਵੋਟਾਂ ਰੱਖੀਆਂ ਕਿ ਲੋਕਾਂ ਦਾ ਧਿਆਨ ਵੋਟਾਂ ਵੱਲ ਨੂੰ ਚਲਿਆ ਜਾਏ। ਅਸੀਂ ਵੋਟਾਂ ਦਾ ਵੀ ਬਾਈਕਾਟ ਕਰਦੇ, ਅਸੀਂ ਨਹੀਂ ਲੜਦੇ ਵੋਟਾਂ ਇਸ ਵਕਤ। ਐਮਸੀ ਦੀਆਂ ਵੋਟਾਂ ਕਰਾ ਰਹੇ, ਜਾਣ ਬੁੱਝ ਕੇ ਇੱਕ ਕਿਸਾਨੀ ਸੰਘਰਸ਼ ਨੂੰ ਫੇਲ ਕਰਨਾ, ਦੂਸਰਾ ਸਾਹਿਬਜ਼ਾਦਿਆਂ ਦੀ ਯਾਦ ਭੁਲਾਉਣੀ ਹੈ, ਤੇ ਤੀਸਰਾ ਅਕਾਲ ਤਖਤ ਤੇ ਹੋਏ ਡਰਾਮੇ ਨੂੰ ਅੱਖਾਂ ਤੋਂ ਪਰੋਖੇ ਕਰਨਾ। ਇਹ ਵਿਦ ਪ੍ਰੂਫ ਵਿਦ ਪਲਾਨ ਇਹ ਸਾਰਾ ਕੰਮ ਚੱਲ ਰਿਹਾ। ਧਿਆਨ ਰੱਖਿਓ, ਕਿਸਾਨੀ ਸੰਘਰਸ਼, ਸਾਹਿਬਜ਼ਾਦਿਆਂ ਦੀ ਸ਼ਹੀਦੀ, ਇਹਨੂੰ ਮੁੱਖ ਰੱਖਿਓ। ਇਹ ਤੁਹਾਡੇ ਘਰਾਂ ਚੋਂ, ਤੁਹਾਡੇ ਨਿਸ਼ਾਨਾਂ ਤੋਂ ਪਤਾ ਲੱਗ ਜਾਏ, ਤੁਹਾਡੇ ਮੋਬਾਈਲ ਤੋਂ, ਤੁਹਾਡੀ ਗੱਡੀ ਤੋਂ, ਹਰ ਇੱਕ ਥਾਂ ਤੇ ਇਹ ਕਿਸਾਨੀ ਸੰਘਰਸ਼ ਫਤਿਹ ਜਾਬੀ ਦਾ ਸੁਨੇਹਾ ਮਿਲਣਾ ਲਾਜ਼ਮੀ ਹੈ। ਔਰ ਪ੍ਰਚਾਰਕ ਵੀਰਾਂ ਨੂੰ ਵੀ ਬੇਨਤੀ ਕਰਦਾ ਹੈ, ਜਿੱਥੇ ਜਿੱਥੇ ਗੁਰੂ ਪਿਆਰੇ ਬੈਠੇ ਨੇ, ਉਹ ਸਾਨੂੰ ਨਾ ਉਡੀਕਣ, ਸਾਡਾ ਫੋਨ ਨਾ ਉਡੀਕਣ, ਆਪ ਮੋਰਚੇ ਵਿੱਚ ਫੋਨ ਕਰਕੇ। ਇੱਥੇ ਰੋਜ਼ ਕੀਰਤਨ ਹੁੰਦਾ ਹੈ 2 ਘੰਟੇ, ਸ਼ਾਮ ਨੂੰ ਸੋਧਰ ਦਾ ਪਾਠ ਹੁੰਦਾ ਹੈ, ਸਵੇਰੇ ਨਿਤਨੇਮ ਕਰਦੇ ਨੇ ਸਿੰਘ। ਔਰ ਇਸ ਚੀਜ਼ ਨੇ ਤੁਹਾਨੂੰ ਇੱਕ ਹੋਰ ਚੀਜ਼ ਦੇਣੀ ਹੈ, ਜਿੱਥੇ ਪਗੜੀ ਸੰਭਾਲ, ਉਹ ਜੱਟਾ ਗਾਇਆ ਸੀ ਨਾ ਉਹਨੇ, ਜ਼ਿਮੀਂਦਾਰ, ਉਹ ਭਾਈ ਆ ਸੰਭਾਲ ਆਪਣੀ ਪੱਗ, ਪੱਗ ਇੱਜ਼ਤ ਹੈ। ਉੱਥੇ ਜੈ ਜਵਾਨ ਤੇ ਜੈ ਕਿਸਾਨ। ਜਦੋਂ ਬਾਣੀ ਆ ਗਈ ਤੇ ਨਸ਼ਾ ਚਲਿਆ ਜਾਣਾ। ਜਦੋਂ ਨਸ਼ਾ ਚਲਿਆ ਗਿਆ, ਉਦੋਂ ਫਿਰ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਧੀ ਭੈਣ ਪਤਨੀ ਮਾਂ ਦਾ ਅਦਬ ਬਹਾਲ ਹੋਊ। ਜਦੋਂ ਬਾਣੀ ਆ ਗਈ, ਮੁਰਦਾਰ ਨਾ ਖਾਏ, ਉਦੋਂ ਪਰਾਏ ਹੱਕ ਨਹੀਂ, ਉਦੋਂ ਕਿਰਤ ਕਰਕੇ ਵੰਡ ਕੇ ਛਕਣ ਦੀ ਗੱਲ ਤੁਰਦੀ ਹੈ, ਉਹ ਤੁਹਾਡੇ ਮੋਰਚਿਆਂ ਚੋਂ ਨਿਕਲਣੀ। ਔਰ ਬਹੁਤ ਸਾਰੇ ਨੌਜਵਾਨ ਜਿਸ ਦਿਨ ਮੋਰਚਿਆਂ ਚ ਆਏ, ਕੋਈ ਨਸ਼ਾ ਕਰਦਾ ਸੀ, ਕੋਈ ਘੋਨ ਮੋਨ ਸੀ, ਪਰ ਜਦੋਂ ਗਏ ਉਦੋਂ ਗੁਰੂ ਕੇ ਖਾਲਸੇ ਸੀ। ਇਹ ਤੁਹਾਡੀ ਵੱਡੀ ਗੱਲ ਸੀ ਮੋਰਚੇ ਦੀ ਜਿਹੜਾ ਪਿੱਛੇ ਲੱਗਾ, ਤੇ ਅੱਜ ਵੀ ਆਪਾਂ ਉਹਦੀ ਮਿਸਾਲ ਕਾਇਮ ਕਰਨੀ। ਨੌਜਵਾਨ ਸਾਡੇ ਇੱਥੇ ਆਉਣਗੇ, ਸਰਦਾਰਾਂ ਦੇ ਵਾਰਸ ਬਣ ਕੇ ਜਾਣਗੇ, ਫਤਿਹ ਜਾਬੀ ਹੋਊ। ਆਪਣੇ ਆਪਣੇ ਮੋਬਾਈਲ ਰਾਹੀਂ ਜਿਹੜੇ ਵੀ ਸੋਰਸ ਤੁਹਾਡੇ ਕੋਲੇ ਹੈਗੇ ਨੇ, ਉਹ ਕਿਰਪਾ ਕਰਕੇ ਜ਼ਰੂਰ ਇੱਥੇ ਦਿੱਤੇ ਜਾਣ। ਔਰ ਇਹ ਵੀ ਪਤਾ ਲੱਗਾ ਕਿ ਸਰਕਾਰ ਨੇ ਗੇੜਾ ਬੰਨ੍ਹ ਦਿੱਤਾ।
ਤੇ ਮੈਂ ਤੁਹਾਨੂੰ ਥੋੜੀ ਜਿਹੀ ਬੇਨਤੀ ਕਰਾਂ, ਚਾਰ ਕੁ ਪੁਲਿਸ ਅਫਸਰ ਵੇਖ ਕੇ ਪਸੀਜ ਨਾ ਜਾਇਓ, ਇਮੋਸ਼ਨਲ ਨਾ ਹੋ ਜਾਇਓ। ਅਸੀਂ ਜਦੋਂ ਮੁੱਖ ਮੰਤਰੀ ਦੀ ਕੋਠੀ ਅੱਗੇ ਬੈਠੇ ਸਾਂ, ਆ ਜਿਹੜੇ ਅਫਸਰ ਤੁਹਾਡੇ ਕੋਲ ਆਏ ਨਾ, ਇਹ ਮੇਰੇ ਕੋਲ ਵੀ ਆਏ ਸੀ, ਮਿੱਠੀਆਂ ਮਿੱਠੀਆਂ ਗੱਲਾਂ ਕਰ ਗਏ। ਮੈਂ ਆਪਣੇ ਸਿੰਘਾਂ ਨੂੰ ਬੇਨਤੀ ਕੀਤੀ, ਭਰੋਸਾ ਨਾ ਕਰਿਓ। ਕਹਿੰਦੇ ਨਹੀਂ ਭਾਈ ਸਾਹਿਬ, ਬੜੇ ਵਧੀਆ ਬੰਦੇ ਆ। ਰਾਤ ਨੂੰ 800 ਪੁਲਸੀਆ ਲਿਆ ਕੇ ਸਾਰੇ ਚੁੱਕ ਕੇ ਲੈ ਗਏ। ਧਿਆਨ ਰੱਖਿਓ, ਆਏ ਨੇ ਇਹ ਡੱਲੇਵਾਲ ਸਾਹਿਬ ਨੂੰ ਵੇਖਣ ਆਏ ਨੇ ਵੀ ਕਦੋਂ ਮਰਨਾ ਹੈ। ਇਹ ਵੇਖਣ ਆਏ ਨੇ ਕਿੰਨੇ ਕੁ ਸਾਹ ਬਾਕੀ ਬਚੇ ਨੇ। ਜੇ ਸਰਕਾਰਾਂ ਨੂੰ ਸ਼ਰਮ ਹੁੰਦੀ ਤੇ ਫਿਰ ਸਾਨੂੰ ਇੱਥੇ ਬੈਠਣ ਨੂੰ ਮਜਬੂਰ ਨਾ ਕਰਦੇ। ਇਹ ਗੱਲ ਜਿਹੜੀ ਤੁਸੀਂ ਸੜਕ ਤੇ ਕਰ ਰਹੇ ਹੋ, ਇਹ ਸਾਡਾ ਮੁੱਖ ਮੰਤਰੀ ਪੰਜਾਬ ਦੀ ਵਿਧਾਨ ਸਭਾ 'ਚ ਕਰਦਾ। 96 ਜੋ ਗੂੰਗੇ ਥੋੜੀ ਚੁਣੇ ਅਸੀਂ, 13 ਐਮਪੀ ਬਣੇ ਨੇ, ਉੱਥੇ ਕਿਉਂ ਨਹੀਂ ਬੋਲਦੇ? ਇਹ ਧਰਨਿਆਂ ਚ ਆਉਂਦੇ ਨੇ ਹਾਜ਼ਰੀ ਲਵਾਉਣ। ਜਦੋਂ ਕੁਰਸੀ ਮਿਲ ਜਾਂਦੀ ਹੈ ਉਦੋਂ ਕਿਸਾਨਾਂ ਦੇ ਵਿਰੁੱਧ ਭੁਗਤਦੇ ਨੇ, ਜਦੋਂ ਨਿਕਲ ਜਾਂਦੀ ਹੈ ਉਦੋਂ ਤੁਹਾਡੇ ਹੱਕ 'ਚ ਇੱਥੇ ਨਾਅਰਾ ਮਾਰਨ ਆ ਜਾਂਦੇ ਨੇ। ਪੁੱਛਿਆ ਕਰੋ ਇਹਨਾਂ ਨੂੰ। ਇਹ ਨਹੀਂ ਜਿਹੜਾ ਆ ਗਿਆ ਸਰੋਪਾ ਦੇ ਦਿਓ, ਨਹੀਂ, ਇਦਾਂ ਨਹੀਂ ਹੋਣਾ, ਪੁੱਛਣਾ ਪੈਣਾ। ਔਰ ਇਹ ਡੱਲੇਵਾਲ ਸਾਹਿਬ ਨੂੰ ਵੇਖਣ ਆਉਂਦੇ ਨੇ, ਤੁਹਾਡੀ ਪਹਿਰੇਦਾਰੀ ਚੈੱਕ ਕਰਦੇ ਨੇ, ਇਹ ਕਿੰਨੇ ਕੁ ਸੁੱਤੇ ਤੇ ਕਿੰਨੇ ਕੁ ਜਾਗਦੇ ਨੇ, ਚੁੱਕਣਾ ਕਿਵੇਂ ਹੈ ਡੱਲੇਵਾਲ ਸਾਹਿਬ ਨੂੰ। ਇਹ ਧਿਆਨ ਰੱਖਿਓ, ਬੜੇ ਤਕੜੇ ਹੋ ਕੇ ਰਿਹੋ, ਇੱਕ ਮਿੰਟ ਦਾ ਵੀ ਵਸਾਹ ਨਾ ਖਾਇਓ, ਖਾਸ ਕਰਕੇ ਪਹਿਰੇਦਾਰ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਕਿੰਨੀ ਕੁ ਪਹਿਰੇਦਾਰੀ ਕਾਇਮ ਰੱਖਣੀ ਹੋਊ, ਨੰਦੇੜ ਸਾਹਿਬ ਚਲੇ ਜਾਓ। ਮਹਾਰਾਜ ਜੀ ਨੇ ਮਾੜੀ ਜਿਹੀ ਅੱਖ ਇੱਕ ਪਾਸੇ ਕੀਤੀ, ਪਹਿਰੇਦਾਰ ਅਵੇਸਲਾ ਹੋਇਆ, ਦੁਸ਼ਮਣ ਨੇ ਜਾ ਖੰਜਰ ਠੋਕਿਆ। ਪਤਾ ਸੀ ਸਤਿਗੁਰ ਨੂੰ, ਇਹ ਸਮਝਾਉਣਾ ਸੀ, ਇੰਨਾ ਵੀ ਭਰੋਸਾ ਨਾ ਰੱਖੀਂ, ਮਾਰਿਆ ਜਾਏਗਾ। ਇਸ ਲਈ ਡੱਲੇਵਾਲ ਸਾਹਿਬ ਦਾ ਪੂਰਾ ਧਿਆਨ ਰੱਖਣਾ, ਅਰਦਾਸ ਕਰਨੀ ਹੈ, ਚੜ੍ਹਦੀ ਕਲਾ 'ਚ ਰਹਿਣਾ। ਹਰ ਬੰਦਾ, ਹਰ ਸਾਡਾ ਪ੍ਰਚਾਰਕ ਆਪਣੀ ਜ਼ਿੰਮੇਵਾਰੀ ਸਮਝ ਕੇ, ਉਹ ਜਿੱਦਾਂ ਪਿੰਡਾਂ 'ਚ ਵਿਆਹ ਦੀ ਜਾਗੋ ਕੱਢਦੇ ਹੋ ਨਾ ਮੁੰਡਿਆਂ ਦੇ ਵਿਆਹ ਤੇ, ਆ ਡੱਲੇਵਾਲ ਦੀਆਂ ਜਾਗੋ ਕੱਢਦੇ ਹੋ ਹੁਣ ਪਿੰਡਾਂ 'ਚ, ਲੱਗ ਪਤੇ ਜਾਣ। ਇਹ ਜਾਗੋ ਨਿਕਲ ਗਈ ਤੇ ਤੁਸੀਂ ਜਾਗੋ ਕੱਢ ਸਕੋਗੇ, ਜੇ ਅੱਜ ਜਾਗੋ ਨਾ ਨਿਕਲੀ ਤੇ ਤੁਹਾਡੀ ਜਾਗੋ ਦਾ ਭੋਗ ਪੈ ਜਾਣਾ ਜੀ। ਇਹ ਅੱਜ ਪ੍ਰਣ ਕਰਕੇ ਜਾਇਓ ਜਿੰਨੇ ਸਰੀਰ ਆਏ ਆ, ਔਰ ਜਿਹੜੇ ਨਹੀਂ ਆਏ ਉਹ ਕਿਰਪਾ ਕਰਕੇ ਹੁਣ ਇਹ ਨਾ ਕਹਿਣ ਸਾਨੂੰ ਬੁਲਾਇਆ ਨਹੀਂ। ਇੱਕ ਜਥੇਦਾਰ ਨਾਲ ਮੇਰੀ ਗੱਲ ਹੋਈ, ਆਗੂ ਸੀ ਕਿਸਾਨਾਂ ਦਾ। ਮੈਂ ਕਿਹਾ ਗਏ ਨਹੀਂ? ਕਹਿੰਦੇ ਅਸੀਂ ਰਹਿ ਤਾਂ ਸਕਦੇ ਨਹੀਂ ਪਰ ਨਾਰਾਜ਼ਗੀ। ਮੈਂ ਕਿਹਾ ਵਜ੍ਹਾ? ਪ੍ਰਧਾਨਗੀ ਚਾਹੁੰਦੇ ਹੋ, ਪੈਸਾ ਚਾਹੁੰਦੇ ਹੋ? ਨਹੀਂ। ਤੇ ਮੈਂ ਕਿਹਾ ਫਿਰ ਡੱਲੇਵਾਲ ਸਾਹਿਬ ਸਟੇਜ ਤੇ ਨਹੀਂ ਬਹਿਣ ਦੇਣਗੇ, ਸਾਹਮਣੇ ਬਹਿ ਜਾਓ, ਚਲੇ ਤਾਂ ਜਾਓ।
ਤੱਪੜ ਤੇ ਬਹਿ ਜਾਓ, ਹਾ ਦਾ ਨਾਰਾ ਮਾਰ ਦਿਓ। ਤੇ ਕੱਲੇ ਕੱਲਿਆਂ ਨੂੰ ਫੋਨ ਤੇ ਵੀ ਬੇਨਤੀ ਕਰ ਰਹੇ ਹਾਂ, ਜਿੱਥੇ ਜਿੱਥੇ ਵਾਹ ਲੱਗਦੀ ਹੈ ਆਪਣਾ ਫਰਜ਼ ਸਮਝ ਕੇ ਲਾਵਾਂਗਾ। ਔਰ ਜਿੱਥੇ ਲੋੜ ਹੈ ਸੰਗਤ ਜ਼ਿਆਦੀ ਆਉਣ ਕਰਕੇ ਇਹਨਾਂ ਨੂੰ ਕੰਬਲਾਂ ਦੀ, ਬਿਸਤਰਿਆਂ ਦੀ ਲੋੜ, ਉਹ ਸਾਡੇ ਕੁਝ ਵੀਰ ਲੈ ਕੇ ਵੀ ਆਏ ਨੇ, ਤੇ ਜਿੱਥੇ ਲੋੜ ਹੋਊ ਲਿਆਵਾਂਗੇ ਵੀ। ਪਰ ਮਾਤਾ ਗੁਜਰ ਕੌਰ ਨੂੰ ਵੀ ਯਾਦ ਕਰ ਲਿਓ, ਕੱਪੜਾ ਕੋਈ ਨਹੀਂ ਸੀ ਹੈਗਾ, ਅੰਨ ਵੀ ਖਾਣ ਨੂੰ ਨਹੀਂ ਸੀ ਹੈਗਾ। ਇੱਥੇ ਸਰਕਾਰ ਦੇ ਸਿਰ ਚੜ੍ਹ ਕੇ ਡੱਲੇਵਾਲ ਸਾਹਿਬ ਨੇ ਬੰਦ ਕੀਤਾ ਹੈ ਅੰਨ ਪਾਣੀ, ਉੱਥੇ ਸਰਕਾਰ ਨੇ ਮਾਰਨ ਲਈ ਅੰਨ ਪਾਣੀ ਬੰਦ ਕਰ ਦਿੱਤਾ ਸੀ। ਇਤਿਹਾਸ ਉਵੇਂ ਹੀ ਹੈ, ਦਿਨ ਵੀ ਉਹੀ ਨੇ। ਤੇ ਕਿਰਪਾ ਕਰਕੇ ਸ਼ਾਂਤੀ ਬਣਾਈ ਰੱਖਿਓ, ਕਾਹਲੇ ਨਾ ਪਿਓ। ਜੇ ਕਿਸੇ ਨੂੰ ਕੋਈ ਸ਼ਬਦ ਵੀ ਬੋਲ ਦੇਵੇ, ਅਸੀਂ ਆਪਣੇ ਮੋਰਚੇ ਨੂੰ ਫਤਿਹ ਕਰਨ ਲਈ ਕੰਨਾਂ ਦੀ ਅਜਰ ਸ਼ਕਤੀ ਬਹਾਲ ਕਰਨੀ ਹੋਊ, ਅਸੀਂ ਮਾੜੇ ਸ਼ਬਦ ਵੀ ਜਰਨੇ ਹੋਣਗੇ, ਅਸੀਂ ਜ਼ੁਬਾਨ ਤੇ ਕੰਟਰੋਲ ਵੀ ਰੱਖਣਾ ਹੋਊ, ਅਸੀਂ ਮਨ 'ਚ ਵੀ ਨਿਮਰਤਾ ਰੱਖਣੀ ਹੈ। ਸਿੱਖ ਸਿੱਖ ਪੇ ਵਾਰਤ ਜਾਨ ਤੇ ਸ਼ੇਰੇ ਪੰਜਾਬ ਦੇ ਕਹੇ ਹੋਏ ਬੋਲ ਇਹਨਾਂ ਮੋਰਚਿਆਂ 'ਚ ਦਿਖਾ ਦਿਓ। ਜਿੱਥੇ ਭਰਾਵਾਂ ਦਾ ਮੁੜਕਾ ਡੁੱਲੂ, ਉੱਥੇ ਖੂਨ ਡੋਲ੍ਹ ਦਿਆਂਗੇ। ਆਪਣੇ ਭਰਾਵਾਂ ਵਾਸਤੇ ਢਾਲ ਬਣਾਂਗੇ, ਬਰਛੀਆਂ ਨਹੀਂ। ਸਿੱਖ ਸਿੱਖ ਪੇ ਵਾਰਤ ਜਾਨ, ਹੈ ਇਨਮੇਂ ਇਤਫਾਕ ਮਹਾਨ। ਇਹ ਗੱਲਾਂ ਅੱਜ ਅਸੀਂ ਇੱਥੇ ਦੁਹਰਾਉਣੀਆਂ ਹੋਣਗੀਆਂ। ਗੁਰੂ ਕਿਰਪਾ ਕਰਨ। ਸਾਰਿਆਂ ਨੂੰ ਮੈਂ ਜੀਓ ਆਇਆਂ ਆਖਦਾ ਏ, ਸਤਿਗੁਰੂ ਸਭ ਦੀਆਂ ਹਾਜ਼ਰੀਆਂ ਲਾਉਣ। ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੂੰ ਨਤਮਸਤਕ ਹੁੰਦਿਆਂ ਇਹ ਉਹ ਦਿਨ ਨੇ, ਇੱਥੇ ਤੇ ਮੁਸਲਮਾਨ ਭਰਾ, ਹਿੰਦੂ ਭਰਾ ਆਪਣੇ ਨਿਆਣਿਆਂ ਦੇ ਵਿਆਹ ਨਹੀਂ ਸੀ ਕਰਦੇ ਪੋਹ ਦੇ ਮਹੀਨੇ 'ਚ। ਸਾਹਿਬਜ਼ਾਦਿਆਂ ਦੀ ਸ਼ਹੀਦੀ ਔਰ ਮਲੇਰਕੋਟਲੇ ਵਾਲੇ ਮੁਸਲਮਾਨ ਵੀਰ ਹਾ ਦਾ ਨਾਅਰਾ ਮਾਰ ਗਏ ਸਨ। ਅੱਜ ਵੀ ਉਹ ਤੁਹਾਡੇ ਨਾਲ ਨੇ, ਉਹੀ ਦਿਨ ਨੇ, ਉਹੀ ਸਾਰਾ ਕੁਝ ਹੈ। ਬਸ ਮਾਛੀਵਾੜੇ ਦੇ ਜੰਗਲ ਯਾਦ ਕਰਕੇ ਗਾ ਲਿਓ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਔਰ ਇਹਨਾਂ ਸੱਥਰਾਂ ਨੇ, ਚੇਤੇ ਰੱਖ ਲਿਓ ਅਗਲੀ ਗੱਲ, ਜ਼ਫਰਨਾਮੇ ਫਤਿਹ ਦੀਆਂ ਚਿੱਠੀਆਂ ਲਿਖਣੀਆਂ ਨੇ। ਉਧਰ ਔਰੰਗਜ਼ੇਬ ਦੇ ਰਾਹ ਚੱਲੇ ਮੋਦੀ ਸਰਕਾਰ ਨੇ ਹਾਰ ਦੇ ਖੱਤ ਲਿਖਣੇ ਹੋਣਗੇ। ਇਹ ਸਮਾਂ ਬਣਨਾ ਹੈ, ਇਹ ਗੁਰੂ ਨੇ ਫਤਿਹ ਬਖਸ਼ਣੀ।
ਸਤਿਗੁਰ ਤੁਹਾਨੂੰ ਫਤਿਹ ਜਾਬੀਆਂ ਬਖਸ਼ਣ ਔਰ ਪੰਡਾਲ ਨੂੰ ਹੋਰ ਤੁਸੀਂ ਅੱਗੇ ਵੱਡਾ ਕਰ ਲਿਓ। ਦਿਨ ਬ ਦਿਨ ਸੰਗਤਾਂ ਦਾ ਇਕੱਠ ਵੱਧ ਰਿਹਾ, ਰੋਜ਼ ਸੰਗਤਾਂ ਦੂਰੋਂ ਦਰੇਡਿਓਂ। ਹੁਣ ਵੀ ਬਾਬਾ ਜੀ ਹੋਣੀ ਕੋਲ ਬੈਠੇ ਸੀ, ਕਹਿੰਦੇ 25-30 ਸਾਡੇ ਮਹਾਪੁਰਸ਼ ਜਿਹੜੇ ਅੱਜ ਪਹੁੰਚ ਰਹੇ ਇੱਥੇ ਸਾਰੇ। ਲੰਗਰਾਂ ਦੀਆਂ ਸੇਵਾਵਾਂ ਜਿੱਥੇ ਜਿੱਥੇ ਹਨ, ਉਹ ਆਪਣੀਆਂ ਆਪਣੀਆਂ ਸੇਵਾਵਾਂ ਕਰਨ। ਤਕੜੇ ਹੋ ਕੇ ਆਓ, ਆਪਾਂ ਸਿਰ ਨਾਲ ਸਿਰ ਜੋੜੀਏ। ਔਰ ਇਹ ਵੀ ਬੇਨਤੀ, ਜਿਹੜੀ ਚਿੱਠੀ ਡੱਲੇਵਾਲ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਲਿਖੀ, ਉਹ ਚਿੱਠੀ ਮੈਂ ਨੈਟ ਦੇ ਉੱਤੋਂ ਕੱਢ ਕੇ ਅੱਜ ਸਾਡੇ ਬੰਦੇ ਰਾਸ਼ਟਰਪਤੀ ਨੂੰ ਡੀਸੀ ਰਾਹੀਂ ਪੂਰੇ ਪੰਜਾਬ ਦੇ ਵਿੱਚ ਦੇਣ ਗਏ ਹੋਏ ਆ। ਜਿਹੜੇ ਰਹਿ ਗਏ ਉਹ ਕੱਲ੍ਹ ਨੂੰ ਜਾਣਗੇ, ਆਲ ਇੰਡੀਆ 'ਚ ਦਿਆਂਗੇ ਅਸੀਂ। ਮੈਂ ਬਾਕੀ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ, ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਦਾ, ਉਹ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਰਾਸ਼ਟਰਪਤੀ ਨੂੰ ਚਿੱਠੀਆਂ ਲਿਖੋ। ਇਹੀ ਚਿੱਠੀ ਜਿਹੜੀ ਡੱਲੇਵਾਲ ਸਾਹਿਬ ਨੇ ਲਿਖੀ ਹੋਈ ਹੈ, ਤਾਂ ਕਿ ਪਤਾ ਲੱਗ ਜਾਏ ਇੱਕ ਡੱਲੇਵਾਲ ਤੁਹਾਡੇ ਤੋਂ ਨਹੀਂ ਜੇ ਮਰਨਾ। ਤੇ ਇਹ ਤੇ ਉਹ ਮੁਲਤਾਨ ਦੇ ਕਿਲੇ ਵਾਲਾ ਕੰਮ ਹੋਊ। ਮੈਂ ਪਿਛਲੇ ਦਿਨੀ ਵੀ ਕਹਿ ਗਿਆ ਸਾਂ, ਪਹੀਆ ਟੁੱਟ ਗਿਆ ਤੋਪ ਦਾ। ਤੋਪਚੀ ਕਹਿੰਦਾ ਬਰਾਬਰ ਕਰਨ ਲਈ ਮੋਢਾ ਦੇਣਾ ਪੈਣਾ ਹੈ, ਤੇ ਮੋਢਾ ਦੇਣ ਵਾਲੇ ਦੇ ਚੀਥੜੇ ਉੱਡਣਗੇ। ਉਹ ਜਿੱਥੇ ਚੀਥੜੇ ਉੱਡਣਗੇ ਉੱਥੇ ਤੁਹਾਡੀ ਕਦੇ ਕਮੀ ਨਹੀਂ ਆਈ, ਇੱਥੇ ਕਮੀ ਕਿੱਥੋਂ ਆ ਜਾਣੀ? ਗੁਰੂ ਕਿਰਪਾ ਕਰੇ, ਸਤਿਗੁਰ ਤੁਹਾਨੂੰ ਫਤਿਹ ਜਾਬੀ ਬਖਸ਼ਣ। ਭਾਈ ਜਗਜੀਤ ਸਿੰਘ ਡੱਲੇਵਾਲ, ਸਾਨੂੰ ਉਹਨਾਂ ਦੀ ਬਹੁਤ ਲੋੜ ਹੈ, ਉਹਨਾਂ ਦੀ ਸਿਹਤ ਦੀ ਲੋੜ ਹੈ, ਚੜ੍ਹਦੀ ਕਲਾ ਦੀ ਜ਼ਰੂਰਤ ਹੈ। ਔਰ ਛੇ ਭੈਣਾਂ ਦਾ ਭਰਾ ਹੈ। ਇਹ ਵੀ ਪਤਾ ਲੱਗਿਆ ਪਿਛਲੇ ਦਿਨੀ ਡੱਲੇਵਾਲ ਸਾਹਿਬ ਦੀ ਘਰ ਦੀ ਸਿੰਘਣੀ, ਉਹ ਸਾਡੀ ਮਾਤਾ ਚੜ੍ਹਾਈ ਕਰ ਗਈ। ਅਸੀਂ ਕਹਿੰਦੇ ਜੀ ਸਾਡੇ ਘਰ ਮਰਨਾ ਪਰਨਾ ਹੋ ਗਿਆ, ਮਰਨਾ ਪਰਨਾ ਵੀ ਛੱਡ ਕੇ ਤੁਹਾਡੇ ਮੋਰਚੇ 'ਚ ਬੈਠਾ ਹੋਇਆ। ਹੋਰ ਕਿਹੜੇ ਸਰਟੀਫਿਕੇਟ ਚਾਹੁੰਦੇ?